ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਜਾਬੀ ਭੈਣੋ ਤੇ ਭਰਾਵੋ, ਆਪ ਸਭ ਨੂੰ ਇੱਕ ਜ਼ਰੂਰੀ ਜਾਣਕਾਰੀ ਦੇਣ ਦੇ ਲਈ ਮੈਂ ਆਪ ਜੀ ਦੇ ਰੂਬਰੂ ਹੋਇਆ ਜੀ। ਕੱਲ ਨੌਂ ਫਰਵਰੀ ਦੋ ਹਜ਼ਾਰ ਚੌਵੀ ਨੂੰ punjab ਦੇ ਐਨਆਰਆਈ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਵੱਲੋਂ punjab ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਐਨਆਰਆਈ ਪੰਜਾਬੀਆਂ ਦੀਆਂ ਸਮੱਸਿਆਵਾਂ ਦੂਰ ਕਰਨ ਦੇ ਲਈ ਪੰਜ ਜ਼ਿਲ੍ਹਿਆਂ ਦੀ ਇੱਕ ਵਿਸ਼ੇਸ਼ ਮਿਲਣੀ ਜਿਹੜੀ ਆ, ਉਹ ਨਵਾਂ ਸ਼ਹਿਰ ਵਿਖੇ ਰੱਖੀ ਗਈ ਆ। ਉਸ ਦੇ ਸੰਬੰਧੀ ਆਪ ਜੀ ਨੂੰ ਜਾਣਕਾਰੀ ਦੇਣ ਦੇ ਲਈ ਮੈਂ ਜੋ ਆਪ ਜੀ ਦੇ ਨਾਲ ਇਸ ਵੀਡੀਓ ਦੇ ਮਾਧਿਅਮ ਰਾਹੀਂ ਰੂਬਰੂ ਹੋ ਰਿਹਾ ਜੀ। ਕੱਲ ਸਵੇਰੇ ਦਸ ਵਜੇ ਨਵਾਂ ਸ਼ਹਿਰ ਦੇ ਸ਼ਿਵਾਲਿਕ ਸਕੂਲ ਵਿਖੇ ਮਾਣਯੋਗ ਐਨਆਰਆਈ ਮਿਨਿਸਟਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹਿਣਗੇ। ਸਾਰੇ ਹੀ ਵਿਭਾਗਾਂ ਦੇ ਮੁਖੀ ਜਿਹੜੇ ਆ, ਉਹ ਸਾਰੇ ਹੀ ਉੱਥੇ ਸਾਡੇ ਅਫਸਰ ਸਹਿਬਾਨ ਹਾਜ਼ਰ ਰਹਿਣਗੇ। ਜਿੰਨੇ ਵੀ ਐਨਆਰਆਈ ਭਰਾਵਾਂ ਦੇ ਮਸਲੇ ਨੇ, ਚਾਹੇ ਉਹ ਉਹਨਾਂ ਦੀਆਂ ਜ਼ਮੀਨਾਂ ਨੂੰ ਦੱਬਣ ਦੇ ਸੰਬੰਧੀ ਕੋਈ ਮਸਲਾ ਆ, ਉਹਨਾਂ ਦੀ ਕਿਸੇ ਕੋਠੀ ਦੇ ਸੰਬੰਧੀ ਕੋਈ ਮਸਲਾ, ਜਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆ ਜਿਹੜੀ ਉਹ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ, ਔਰ ਐਨਆਰਆਈ ਭਰਾਵਾਂ ਦੀਆਂ ਖੱਜਲ ਖੁਆਰੀਆਂ ਘਟਾਉਣ ਦੇ ਲਈ, ਕਿਉਂਕਿ ਐਨਆਰਆਈ ਭਰਾਵਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਸਾਰੇ ਹੀ ਤੁਹਾਡੇ ਭਰਾਵਾਂ ਦੇ ਸਹਿਯੋਗ ਸਦਕਾ ਅੱਜ ਇਹ ਸਾਨੂੰ ਇਹ ਚੇਅਰਾਂ ਮਿਲੀਆਂ ਨੇ, ਸਰਕਾਰ ਬਣੀ ਆ। ਸੋ ਅਸੀਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ। ਔਰ ਸਾਡਾ ਫਰਜ਼ ਬਣਦਾ ਕਿ punjab ਦੇ ਵਿੱਚ ਤੁਸੀਂ ਜਿਹੜੀ ਆ ਆਮ ਲੋਕਾਂ ਦੀ ਸਰਕਾਰ ਬਣਾਈ ਆ, ਅੱਜ ਇੱਕ ਆਮ ਘਰ ਦਾ ਨੌਜਵਾਨ, ਇੱਕ ਮਾਸਟਰ ਦਾ ਪੁੱਤ ਜਿਹੜਾ ਆ, punjab ਦੇ ਮੁੱਖ ਮੰਤਰੀ ਵਜੋਂ ਆਪਣੀ ਸੇਵਾ ਨਿਭਾ ਰਿਹਾ। ਸੋ ਇਸ ਚੀਜ਼ ਦਾ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਕਿਸੇ ਵੀ ਐਨਆਰਆਈ ਭਰਾ ਨਾਲ punjab ਦੇ ਵਿੱਚ ਹੁਣ ਕੋਈ ਵੀ ਧੱਕਾ ਨਹੀਂ ਕਰ ਸਕਦਾ। ਜਿਹੜੀਆਂ ਤੁਹਾਡੀਆਂ ਜਿੰਨੀਆਂ ਵੀ ਪੁਰਾਣੀਆਂ ਸਮੱਸਿਆਵਾਂ ਨੇ, ਉਹਨਾਂ ਦੇ ਹੱਲ ਦੇ ਲਈ ਕੱਲ ਨੌਂ ਫਰਵਰੀ ਨੂੰ ਨਵਾਂ ਸ਼ਹਿਰ ਦੇ ਸ਼ਿਵਾਲਿਕ ਸਕੂਲ ਵਿਖੇ ਇੱਕ ਪ੍ਰਵਾਸੀ ਪੰਜਾਬੀਆਂ ਦੀਆਂ ਮੁਸ਼ਕਲਾਂ ਦੂਰ ਕਰਨ ਦੇ ਲਈ ਵਿਸ਼ੇਸ਼ ਮਿਲਣੀ ਰੱਖੀ ਗਈ ਹੈ, ਜਿਹਦੇ ਵਿੱਚ ਐਨਆਰਆਈ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਵਿਸ਼ੇਸ਼ ਤੌਰ ਤੇ ਆਪਣੇ ਸਾਰੇ punjab ਦੇ ਮੁੱਖ ਅਫਸਰਾਂ ਦੇ ਨਾਲ ਬੈਠ ਰਹੇ ਨੇ। ਸੋ ਜਿਹਦੇ ਵਿੱਚ ਪੰਜ ਜ਼ਿਲ੍ਹੇ ਸਰਕਾਰ ਵੱਲੋਂ ਇੱਥੇ ਜਿਹੜੇ ਨੋਮੀਨੇਟ ਕੀਤੇ ਗਏ ਨੇ, ਜਿਹਦੇ ਵਿੱਚ ਕਪੂਰਥਲਾ, ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਰੋਪੜ ਤੇ ਮੋਹਾਲੀ, ਇਹਨਾਂ ਪੰਜ ਜ਼ਿਲ੍ਹਿਆਂ ਨਾਲ ਸੰਬੰਧਿਤ ਜਿਹੜੇ ਐਨਆਰਆਈ ਭਰਾ ਨੇ, ਉਹ ਕੱਲ ਨੂੰ ਇੱਥੇ ਆ ਕੇ ਆਪਣੀ ਸਮੱਸਿਆਵਾਂ ਦਾ ਹੱਲ ਕਰਵਾ ਸਕਦੇ ਨੇ। ਸੋ ਮੈਂ ਆਪ ਸਭ ਨੂੰ ਕੱਲ ਸ਼ਹੀਦ ਭਗਤ ਸਿੰਘ ਨਗਰ ਵਿਖੇ ਆ ਕੇ ਆਪਣੀ ਸਮੱਸਿਆ ਦੱਸਣ ਦੇ ਲਈ ਵਿਸ਼ੇਸ਼ ਤੌਰ ਤੇ ਜੀ ਆਇਆਂ ਆਖਦਾ ਜੀ। ਸਾਰੇ ਐਨਆਰਆਈ ਭਰਾਵਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ। ਮੈਂ ਸਾਰਿਆਂ ਨੂੰ ਕਹਿਣਾ ਕਿ ਸਰਕਾਰ ਤੁਹਾਡੀ ਆ, ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਧੱਕਾ ਧੱਕਾ ਤੁਹਾਡੇ ਕਿਸੇ ਆਪਣੇ ਸਕੇ ਸੰਬੰਧੀ ਨੇ ਕੀਤਾ ਜਾਂ ਕਿਸੇ ਬੇਗਾਨੇ ਨੇ ਕੀਤਾ, ਤੁਹਾਡੀ ਹਰ ਇੱਕ ਸਮੱਸਿਆ ਦਾ ਹੱਲ ਇਸ ਮਿਲਣੀ ਦੇ ਵਿੱਚ ਹੋਊਗਾ ਜੀ। ਸੋ ਮਿਹਰਬਾਨੀ ਕਰਕੇ ਕੱਲ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਤੁਸੀਂ ਇਸ ਮੀਟਿੰਗ ਦੇ ਵਿੱਚ ਪਹੁੰਚੋ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।